ਫਕੀਰਾਂ ਦੀ ਸੰਗਤ ਵਿੱਚ ਬੈਠਣ ਦਾ ਕੀ ਲਾਭ ਹੁੰਦਾ ਹੈ? ਕਿਉਂਕਿ ਅੱਜ ਤੁਸੀਂ ਵੀ ਦੂਰੋਂ ਦੂਰੋਂ ਚੱਲ ਕੇ ਆਏ ਹੋ, ਸਤਸੰਗ ਵਿੱਚ ਬੈਠੇ ਹੋ, ਇਹਨੂੰ ਹੀ ਕਹਿੰਦੇ ਸੋਹਬਤ, ਫਕੀਰਾਂ ਦੇ ਕੋਲ ਬੈਠਣਾ। ਹੁਣ ਜੇ ਇਨਸਾਨ ਸੋਚੇ ਕਿ ਅਸੀਂ ਐਡੀ ਦੂਰੋਂ ਚੱਲ ਕੇ ਆਏ ਹਾਂ, ਸਤਸੰਗ ਵਿੱਚ ਬੈਠੇ ਹਾਂ, ਮਾਲਕਾਂ ਦੇ ਕੋਲ ਬੈਠੇ ਹਾਂ, ਤਾਂ ਸਾਨੂੰ ਫਾਇਦਾ ਕੀ ਹੋਏਗਾ? ਤਾਂ ਇਹ ਸਮਝ ਲਓ, ਜਿਹੜੇ ਇਨਸਾਨ ਦੇ ਅੰਦਰ ਇਹ ਸਵਾਲ ਹੈ ਨਾ ਕਿ ਫਕੀਰਾਂ ਕੋਲ ਬੈਠਣ ਦਾ ਕੀ ਲਾਭ ਹੋਏਗਾ, ਉਹਦੇ ਵਾਸਤੇ ਜਵਾਬ ਹੈ ਕਿ ਫਕੀਰਾਂ ਕੋਲ ਬੈਠਣ ਦਾ ਕੀ ਲਾਭ ਹੋਏਗਾ। ਉਸਲੇ ਫਕੀਰਾਂ ਨੇ ਨੌਜਵਾਨ ਨੂੰ ਸਮਝਾਇਆ ਕਿ ਤੂੰ ਸਵਾਲ ਕੀਤਾ ਸੀ ਫਕੀਰਾਂ ਦੇ ਕੋਲ ਬੈਠਣ ਦਾ ਕੀ ਲਾਭ ਹੋਏਗਾ, ਫਕੀਰਾਂ ਦੇ ਕੋਲ ਬੈਠਣ ਦਾ ਕੀ ਫਾਇਦਾ ਹੁੰਦਾ ਹੈ, ਉਹਦੇ ਬਾਰੇ ਦੱਸੋ। ਫਕੀਰ ਕਹਿੰਦੇ ਫਕੀਰਾਂ ਕੋਲ ਬੈਠਣ ਦਾ ਇਹੀ ਫਾਇਦਾ ਹੁੰਦਾ ਹੈ ਜੋ ਇਸ ਪੱਥਰ ਨੂੰ ਸਾਡੇ ਕੋਲ ਆਉਣ ਦਾ ਹੋ ਗਿਆ, ਸਾਡੇ ਕੋਲ ਹੋਣ ਦਾ ਹੋ ਗਿਆ। ਕਿਉਂਕਿ ਪੱਥਰ ਤਾਂ ਦੁਨੀਆ ਤੇ ਬਹੁਤ ਹੈ, ਪੱਥਰ ਤਾਂ ਦੁਨੀਆ ਤੇ ਬਹੁਤ ਹੈ, ਪਰ ਇਹ ਪੱਥਰ ਨੂੰ ਫਾਇਦਾ ਹੋ ਗਿਆ ਸਾਡੇ ਨੇੜੇ ਹੋਣ ਦਾ, ਸਾਡੀ ਸੋਹਬਤ ਵਿੱਚ ਹੋਣ ਦਾ। ਅਗਰ ਇਹ ਪੱਥਰ ਸਾਡੀ ਸੋਹਬਤ ਵਿੱਚ ਨਾ ਹੁੰਦਾ ਤਾਂ ਇਹ ਪੱਥਰ ਦਾ ਪੱਥਰ ਹੀ ਰਹਿ ਜਾਣਾ ਸੀ, ਪਰ ਇਹਨੂੰ ਸਾਡੀ ਸੋਹਬਤ ਮਿਲ ਗਈ ਤਾਂ ਇਹ ਪੱਥਰ ਭਗਵਾਨ ਹੋ ਗਿਆ, ਇਹ ਪੱਥਰ ਭਗਵਾਨ ਹੋ ਗਿਆ। ਕਿਉਂਕਿ ਜਿਹੜਾ ਪੱਥਰ ਮੂਰਤੀਕਾਰ ਤੱਕ ਪਹੁੰਚ ਗਿਆ ਉਹ ਤਾਂ ਮੂਰਤੀ ਬਣ ਗਈ, ਤਾਂ ਜਿਹੜਾ ਪੱਥਰ ਜੰਗਲਾਂ 'ਚ ਪਿਆ ਰਹਿ ਗਿਆ, ਸਮੁੰਦਰਾਂ 'ਚ ਪਿਆ ਰਹਿ ਗਿਆ, ਪਹਾੜਾਂ ਤੇ ਪਿਆ ਰਹਿ ਗਿਆ, ਤਾਂ ਉਹ ਤਾਂ ਫਿਰ ਪੱਥਰ ਦਾ ਪੱਥਰ ਹੀ ਰਹਿ ਗਿਆ। ਇਸੇ ਤਰ੍ਹਾਂ ਇਹ ਦੂਸਰਾ ਪੁਆਇੰਟ, ਇਹ ਵੀ ਯਾਦ ਰੱਖਣਾ। ਫਕੀਰ ਕਹਿੰਦੇ ਕਿ ਇਹਨੂੰ ਸਾਡੀ ਸੋਹਬਤ ਮਿਲ ਗਈ, ਇਹ ਸਾਡੇ ਨੇੜੇ ਸੀ, ਤਾਂ ਸਾਡੇ ਨੇੜੇ ਹੋਣ ਦੇ ਕਾਰਨ ਇਹ ਪੱਥਰ ਨਹੀਂ ਰਿਹਾ, ਇਹ ਭਗਵਾਨ ਹੋ ਗਿਆ। ਨਹੀਂ ਤਾਂ 2 ਦਿਨ ਪਹਿਲਾਂ ਤੂੰ ਇਸ ਦੇ ਉੱਪਰ ਆਰਾਮ ਨਾਲ ਪੈਰ ਰੱਖ ਕੇ ਬੈਠਾ ਸੀ, ਪਰ ਅੱਜ 2 ਦਿਨ ਬਾਅਦ ਕੀ ਹੋਇਆ? ਤੈਨੂੰ ਅਸੀਂ ਨਹੀਂ ਕਿਹਾ ਕਿ ਜਾ ਕੇ ਉਹਦੇ ਅੱਗੇ ਹੱਥ ਜੋੜ, ਤੈਨੂੰ ਅਸੀਂ ਨਹੀਂ ਕਿਹਾ ਕਿ ਜਾ ਕੇ ਉਹਦੇ ਚਰਨਾਂ 'ਚ ਬੈਠ, ਅਸੀਂ ਤਾਂ ਤੈਨੂੰ ਕਿਹਾ ਜਾ ਕੇ ਉਹਦੇ ਉੱਪਰ ਬੈਠ। ਪਰ ਇੰਨੀ ਸਮਝ ਤੈਨੂੰ ਵੀ ਹੈ, ਇੰਨੀ ਅਕਲ ਤੈਨੂੰ ਵੀ ਹੈ ਕਿ ਜਿੱਥੇ ਭਗਵਾਨ ਦੀ ਛਵੀ ਪ੍ਰਗਟ ਹੋ ਜਾਵੇ ਉਹਦੇ ਉੱਪਰ ਨਹੀਂ, ਉਹਦੇ ਚਰਨਾਂ 'ਚ ਬੈਠਿਆ ਜਾਂਦਾ ਹੈ। ਇੰਨੀ ਸਮਝ ਤੈਨੂੰ ਵੀ ਹੈ। ਬਸ ਇਹ 2 ਦਿਨ ਦੀ ਸੋਹਬਤ ਦੇ ਨਾਲ ਇਸ ਪੱਥਰ ਨੂੰ ਤੂੰ ਦੇਖ ਲੈ ਕਿਹੜੀ ਜਗ੍ਹਾ ਮਿਲ ਗਈ। ਪਹਿਲਾਂ ਇਹਦੀ ਜਗ੍ਹਾ ਤੇਰੇ ਥੱਲੇ ਸੀ, ਤੇਰੇ ਪੈਰਾਂ 'ਚ ਸੀ, ਕਿਉਂਕਿ ਤੂੰ ਇਹਦੇ ਉੱਪਰ ਪੈਰ ਰੱਖ ਕੇ ਬੈਠਾ ਸੀ। ਔਰ 2 ਦਿਨ ਸਾਡੀ ਸੋਹਬਤ ਤੈਨੂੰ ਮਿਲੀ ਤਾਂ ਇਹਦੀ ਜਗ੍ਹਾ ਕਿੱਥੇ ਹੋ ਗਈ? ਪਹਿਲਾਂ ਤੇਰੇ ਪੈਰਾਂ 'ਚ ਸੀ, ਹੁਣ ਤੂੰ ਇਹਦੇ ਪੈਰਾਂ 'ਚ ਬੈਠਾ ਹੋਇਆ, ਹੁਣ ਤੂੰ ਇਹਦੇ ਪੈਰਾਂ 'ਚ ਬੈਠਾ ਹੋਇਆ ਹੈ। ਇਹ 2 ਦਿਨ ਦੀ ਸੋਹਬਤ ਦਾ ਅਸਰ ਹੈ, ਸਮਝਣਾ ਜ਼ਰਾ। ਇਹ ਕਹਿੰਦੇ 2 ਦਿਨ ਦੀ ਸੋਹਬਤ ਦਾ ਅਸਰ ਹੈ। ਅਸੀਂ 2 ਦਿਨ ਇਸ ਪੱਥਰ ਤੇ ਮਿਹਨਤ ਕੀਤੀ, ਇਹਨੂੰ ਸਾਥ ਦਿੱਤਾ, ਇਹਦਾ ਸੰਗ ਕੀਤਾ, ਤਾਂ ਇਹਨੂੰ ਕਿੱਥੋਂ ਕਿੱਥੇ ਲਿਆਤਾ? ਚਰਨਾਂ ਤੋਂ ਆਸਮਾਨ ਤੇ ਲਿਆਤਾ।
ਫਕੀਰ ਕਹਿੰਦੇ ਇਹ ਅਸਰ ਹੁੰਦਾ ਹੈ ਫਕੀਰਾਂ ਦੀ ਸੋਬਤ ਦਾ, ਇਹ ਅਸਰ ਹੁੰਦਾ ਹੈ ਫਕੀਰਾਂ ਦੇ ਨਾਲ ਜੁੜਨ ਦਾ, ਇਹ ਅਸਰ ਹੁੰਦਾ ਹੈ ਫਕੀਰਾਂ ਦੇ ਚਰਨਾਂ 'ਚ ਬੈਠਣ ਦਾ, ਇਹ ਅਸਰ ਹੁੰਦਾ ਹੈ ਫਕੀਰਾਂ ਦੇ ਵਚਨ ਸੁਣਨ ਦਾ, ਇਹ ਅਸਰ ਹੁੰਦਾ ਹੈ ਫਕੀਰਾਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਦਾ, ਕਿ ਜਦੋਂ ਇਨਸਾਨ ਫਕੀਰਾਂ ਦੀ ਸੋਬਤ ਕਰਦਾ ਹੈ, ਫਕੀਰਾਂ ਦੇ ਵਚਨ ਸੁਣਦਾ ਹੈ, ਫਕੀਰਾਂ ਦੇ ਚਰਨਾਂ 'ਚ ਬੈਠਦਾ ਹੈ, ਫਕੀਰਾਂ ਦੇ ਦੱਸੇ ਹੋਏ ਰਸਤੇ ਤੇ ਚੱਲਦਾ ਹੈ, ਤਾਂ ਫਿਰ ਇਨਸਾਨ ਦੀ ਕੀਮਤ ਵੀ ਕਈ ਹਜ਼ਾਰ ਗੁਣਾ ਵੱਧ ਜਾਂਦੀ ਹੈ। ਸਮਝਣਾ ਜ਼ਰਾ। ਇਸ ਲਈ ਹੁਣ ਆਈਏ ਪੁਆਇੰਟਾਂ ਦੀ ਤਰਫ, ਜਿਹੜੇ ਤੁਹਾਨੂੰ ਕਿਹਾ ਦੋ ਪੁਆਇੰਟ ਯਾਦ ਰੱਖਣੇ। ਸੋ ਸਮਝਣਾ ਜ਼ਰਾ ਸਾਰੇ ਜੀਵਾਂ ਨੇ ਇਹ ਗੱਲ ਨੂੰ ਅੱਛੀ ਤਰ੍ਹਾਂ ਸਮਝ ਲੈਣਾ ਕਿ ਪਹਿਲਾ ਪੁਆਇੰਟ ਜੋ ਅਸੀਂ ਦੱਸਿਆ ਤੁਹਾਨੂੰ ਕਿਹੜਾ ਸੀ, ਕਿ ਮੂਰਤੀ ਜਿਹੜੀ ਹੈ ਨਾ ਉਹ ਪੱਥਰ ਦੇ ਅੰਦਰ ਹੀ ਹੁੰਦੀ ਹੈ, ਬਸ ਵਿਅਰਥ ਨੂੰ ਹਟਾਉਣਾ ਪੈਂਦਾ ਹੈ। ਹੁਣ ਇਹ ਗੱਲ ਨੂੰ ਆਪਣੇ ਤੇ ਲੈ ਆਈਏ। ਅੱਜ ਇਨਸਾਨ ਕਹਿੰਦਾ ਹੈ ਮੈਂ ਪ੍ਰਮਾਤਮਾ ਨਾਲ ਮੁਲਾਕਾਤ ਕਰਨੀ ਹੈ, ਮੈਂ ਪ੍ਰਮਾਤਮਾ ਨੂੰ ਪਾਣਾ ਹੈ, ਮੈਂ ਪ੍ਰਭੂ ਨੂੰ ਪਾਣਾ ਹੈ, ਮੈਂ ਆਪਣੇ ਰੱਬ ਨਾਲ ਮਿਲਣਾ ਚਾਹੁੰਦਾ ਹਾਂ। ਤਾਂ ਫਿਰ ਤਾਂ ਉਹੀ ਗੱਲ ਹੋ ਗਈ, ਪੱਥਰ ਕੋਈ ਕਵੇ ਕਿ ਮੈਂ ਭਗਵਾਨ ਦੀ ਮੂਰਤੀ ਨੂੰ ਮਿਲਣਾ ਚਾਹੁੰਦਾ ਹਾਂ, ਕੋਈ ਪੱਥਰ ਸੋਚੇ ਕਿ ਮੈਂ ਭਗਵਾਨ ਦੀ ਮੂਰਤੀ ਦਾ ਦਰਸ਼ਨ ਕਰਨਾ ਚਾਹੁੰਦਾ ਹਾਂ, ਤਾਂ ਕੋਈ ਫਕੀਰ ਆਵੇ ਔਰ ਉਹਨੂੰ ਸਮਝਾਵੇ, ਓਏ ਪੱਥਰ, ਤੈਨੂੰ ਇਹ ਬੇਨਤੀ ਕਰਨ ਦੀ ਲੋੜ ਨਹੀਂ ਹੈ ਕਿ ਮੈਂ ਭਗਵਾਨ ਦੀ ਮੂਰਤੀ ਦਾ ਦਰਸ਼ਨ ਕਰਨਾ ਚਾਹੁੰਦਾ ਹਾਂ, ਭਗਵਾਨ ਦੀ ਮੂਰਤੀ ਤਾਂ ਤੇਰੇ ਅੰਦਰ ਹੀ ਹੈ, ਬਸ ਜ਼ਰੂਰਤ ਤਾਂ ਤੈਨੂੰ ਕਿਸੇ ਸੱਚੇ ਸੰਤ ਫਕੀਰ ਰੂਪੀ ਕਲਾਕਾਰ ਦੀ ਸੋਬਤ ਕਰਨ ਦੀ ਹੈ, ਜਿਹੜਾ ਤੇਰੇ ਅੰਦਰ ਛੁਪੇ ਹੋਏ ਉਹ ਭਗਵਾਨ ਰੂਪੀ ਮੂਰਤੀ ਨੂੰ, ਉਹ ਭਗਵਾਨ ਨੂੰ ਪ੍ਰਗਟ ਕਰ ਸਕੇ। ਇਸ ਲਈ ਤੁਸੀਂ ਵੀ ਜਿੰਨੇ ਜੀ ਬੈਠੇ ਹੋ ਨਾ, ਤੁਹਾਡੇ ਸਭ ਦੇ ਅੰਦਰ ਵੀ ਭਗਵਾਨ ਦੀ ਮੂਰਤ ਛੁਪੀ ਹੋਈ ਹੈ, ਕਿਤੇ ਬਾਹਰੋਂ ਨਹੀਂ ਆਣਾ ਭਗਵਾਨ ਨੇ। ਇਸ ਲਈ ਇਹ ਗੱਲ ਹਮੇਸ਼ਾ ਯਾਦ ਰੱਖੋ, ਕਿਉਂਕਿ ਕਈ ਵਾਰ ਅਸੀਂ ਸੁਣਦੇ ਹਾਂ, ਕਈ ਵਾਰ ਅਸੀਂ ਦੇਖਦੇ ਹਾਂ ਕਿ ਇਨਸਾਨ, ਕਈ ਕਹਾਣੀਆਂ 'ਚ ਲਿਖਿਆ ਹੈ ਕਿ ਇਨਸਾਨ ਬੰਦਗੀ ਤੇ ਬੈਠਾ ਹੈ, ਧਿਆਨ ਤੇ ਬੈਠਾ, ਤਾਂ ਬਾਹਰੋਂ ਪਰਮਾਤਮਾ ਆਇਆ, ਭਗਵਾਨ ਆਇਆ, ਅੱਖਾਂ ਖੋਲ ਮੈਂ ਤੈਨੂੰ ਦਰਸ਼ਨ ਦਿੰਦਾ ਹਾਂ। ਬੜੀਆਂ ਪਿਆਰੀਆਂ ਕਹਾਣੀਆਂ ਹੈ, ਬੱਚਿਆਂ ਨੂੰ ਸਮਝਾਉਣ ਵਾਸਤੇ ਬੜੀਆਂ ਪਿਆਰੀਆਂ ਕਹਾਣੀਆਂ ਹੈ। ਪਰ ਇੱਕ ਗੱਲ ਯਾਦ ਰੱਖੋ, ਜੇ ਸਹੀ ਮਾਇਨੇ 'ਚ ਜਿਨ੍ਹਾਂ ਨੇ ਉਸ ਨੂੰ ਪਾਇਆ ਹੈ, ਉਹਨਾਂ ਨੇ ਕਦੀ ਇਹ ਨਹੀਂ ਕਿਹਾ ਕਿ ਬਾਹਰੋਂ ਚੱਲ ਕੇ ਆਇਆ। ਬੋਲੋ, ਸਮਝਦੇ ਹੋ ਕਿ ਨਹੀਂ? ਉਹਨਾਂ ਨੇ ਕਿਹਾ ਮੈਨੂੰ ਅੰਦਰੋਂ ਮਿਲਿਆ ਪ੍ਰਕਾਸ਼, ਮੈਨੂੰ ਅੰਦਰੋਂ ਮਿਲਿਆ ਉਹ ਆਨੰਦ, ਮੈਂ ਅੰਦਰੋਂ ਉਹ ਨਜ਼ਾਰਾ ਦੇਖਿਆ, ਮੈਂ ਅੰਦਰੋਂ ਉਸ ਆਨੰਦ ਨੂੰ ਦੇਖਿਆ, ਔਰ ਜਦੋਂ ਮੈਂ ਉਸ ਆਨੰਦ ਨੂੰ ਦੇਖਿਆ ਤਾਂ ਫਿਰ ਮੈਂ ਉਹਦਾ ਹੀ ਰੂਪ ਹੋ ਗਿਆ। ਸਮਝਦੇ ਹੋ ਕਿ ਨਹੀਂ? ਇਸ ਲਈ ਜਦੋਂ ਪਰਮਾਤਮਾ, ਉਹ ਪ੍ਰਭੂ, ਉਹ ਪਰਮੇਸ਼ਵਰ, ਉਹਨੂੰ ਪਾਣਾ ਹੈ ਤਾਂ ਉਹਨਾਂ ਤੁਹਾਡੇ ਅੰਦਰੋਂ ਮਿਲਣਾ ਹੈ। ਪਰ ਜੇ ਤੁਸੀਂ ਸ਼੍ਰੀ ਕ੍ਰਿਸ਼ਨ ਦਾ ਦਰਸ਼ਨ ਕਰਨਾ ਹੈ, ਸ਼੍ਰੀ ਰਾਮ ਦਾ ਦਰਸ਼ਨ ਕਰਨਾ ਹੈ, ਕਿਸੇ ਹੋਰ ਸੰਤ ਮਹਾਪੁਰਸ਼ ਦਾ ਦਰਸ਼ਨ ਕਰਨਾ, ਉਹ ਬਾਹਰੋਂ ਆਣਗੇ।
ਬੋਲੋ, ਸਮਝਦੇ ਹੋ ਕਿ ਨਹੀਂ? ਤੁਸੀਂ ਕਹੋਗੇ ਮੈਂ ਕ੍ਰਿਸ਼ਨ ਨੂੰ ਦੇਖਣਾ ਹੈ, ਤਾਂ ਤੁਸੀਂ ਸੁੱਤੇ ਹੋਏ ਹੋ ਜਾਂ ਜਾਗਦੇ ਹੋ, ਬੈਠੇ ਹੋ, ਤਾਂ ਦੇਖ ਲੈਣਾ ਕਿ ਸ਼੍ਰੀ ਕ੍ਰਿਸ਼ਨ ਮੁਰਲੀ ਲੈ ਕੇ ਆ ਗਏ। ਨਹੀਂ ਤਾਂ ਉੱਦਾਂ ਕਿੱਦਾਂ ਪਤਾ ਲੱਗਣਾ ਤੁਹਾਨੂੰ? ਜੇ ਮੁਰਲੀ ਹੱਥ 'ਚ ਨਾ ਹੋਵੇ, ਉਹਨਾਂ ਨੇ ਕੋਟ ਪੈਂਟ ਟਾਈ ਲਾਈ ਹੋਵੇ, ਤਾਂ ਤੁਹਾਨੂੰ ਕਿੱਦਾਂ ਪਤਾ ਲੱਗਣਾ ਕ੍ਰਿਸ਼ਨ ਹੈ? ਇਸ ਲਈ ਤੁਸੀਂ ਦੇਖਣਾ ਮੋਰ ਮੁਕਟ ਹੈ, ਪੀਤਾੰਬਰ ਵਸਤਰ ਪਹਿਨੇ ਹੋਏ, ਹੱਥ 'ਚ ਮੁਰਲੀ, ਹਾਂ ਆ ਗਏ ਸ਼੍ਰੀ ਕ੍ਰਿਸ਼ਨ। ਬੋਲੋ, ਸਮਝਦੇ ਹੋ ਕਿ ਨਹੀਂ? ਇਦਾਂ ਹੀ ਪਤਾ ਲੱਗੇਗਾ ਨਾ। ਔਰ ਜੇ ਇਨਸਾਨ ਨੇ ਕਿਸੇ ਹੋਰ ਗੁਰੂ, ਰਹਿਬਰ, ਪੀਰ, ਫਕੀਰ ਨੂੰ ਦੇਖਣਾ ਹੈ ਬਾਹਰੋਂ, ਪਰ ਜਦੋਂ ਸਾਡੀ ਮੁਲਾਕਾਤ ਪਰਮਾਨੰਦ ਨਾਲ ਹੋਣੀ ਹੈ, ਜਦੋਂ ਸਾਡੀ ਮੁਲਾਕਾਤ ਪ੍ਰਮਾਤਮਾ ਨਾਲ ਹੋਣੀ ਹੈ, ਤਾਂ ਬਾਹਰੋਂ ਨਹੀਂ, ਉਹਦੀ ਝਲਕ ਸਾਨੂੰ ਅੰਦਰੋਂ ਮਿਲਣੀ ਹੈ। ਇਸੇ ਲਈ ਉਹਨੂੰ ਨਿਰੰਕਾਰ ਕਿਹਾ ਹੈ ਕਿ ਬਾਹਰ ਆਕਾਰਾਂ 'ਚ ਨਾ ਉਹਨੂੰ ਲੱਭੀਂ, ਜਦ ਵੀ ਉਹਨਾਂ ਮਿਲਣਾ ਆਨੰਦ ਰੂਪ ਤੇਰੇ ਅੰਦਰੋਂ ਮਿਲਣਾ ਹੈ। ਇਸ ਲਈ ਸਮਝਣਾ, ਇਸ ਲਈ ਗੱਲ ਥੋੜੀ ਕਲੀਅਰ ਇਸ ਲਈ ਕਰ ਰਹੇ ਹਾਂ ਤਾਂ ਕਿ ਤੁਸੀਂ ਇਹ ਗੱਲ ਦਾ ਖਾਸ ਖਿਆਲ ਰੱਖੋ ਕਿ ਜਦ ਵੀ ਉਸ ਪ੍ਰਭੂ ਰੂਪੀ ਪਰਮਾਨੰਦ ਨੂੰ ਅਸੀਂ ਪ੍ਰਾਪਤ ਕਰਨਾ ਹੈ ਤਾਂ ਉਹ ਸਾਡੇ ਅੰਦਰ ਹੀ ਹੈ। ਜਿੱਦਾਂ ਪੱਥਰ ਦੇ ਅੰਦਰ ਮੂਰਤ ਛੁਪੀ ਹੋਈ ਹੈ, ਇਸੇ ਤਰ੍ਹਾਂ ਪਰਮਪਿਤਾ ਪਰਮਾਤਮਾ ਉਹ ਪਰਮਾਨੰਦ ਸਾਡੇ ਅੰਦਰ ਹੈ। ਬਸ ਉਹਨੂੰ ਪ੍ਰਗਟ ਕਰਨ ਵਾਸਤੇ ਸਾਨੂੰ ਵੀ ਕੁਝ ਵਿਅਰਥ, ਕੁਝ ਬੇਕਾਰ ਅਸੀਂ ਐਸਾ ਇਕੱਠਾ ਆਪਣੇ ਅੰਦਰ ਕੀਤਾ ਹੋਇਆ ਹੈ, ਉਹ ਵਿਅਰਥ ਬੇਕਾਰ ਨੂੰ ਹਟਾਉਣ ਦੀ ਜ਼ਰੂਰਤ ਹੈ। ਹੁਣ ਤੁਸੀਂ ਕਹੋਗੇ ਜੀ ਉਹ ਵਿਅਰਥ ਕੀ ਹੈ, ਉਹ ਬੇਕਾਰ ਕੀ ਹੈ, ਉਹ ਕੀ ਹੈ ਵਿਅਰਥ, ਉਹ ਕੀ ਹੈ ਬੇਕਾਰ? ਤਾਂ ਜ਼ਰਾ ਆਪਣੇ ਅੰਦਰ ਹੀ ਝਾਤੀ ਮਾਰ ਲਵੇ ਇਨਸਾਨ, ਤਾਂ ਇਨਸਾਨ ਨੂੰ ਆਪ ਹੀ ਸਮਝ ਆ ਜਾਂਦੀ ਕਿ ਮੇਰੇ ਅੰਦਰ ਕਿੰਨੀਆਂ ਵਿਅਰਥ ਦੀਆਂ ਚੀਜ਼ਾਂ ਚੱਲ ਰਹੀਆਂ ਹੈ, ਮੇਰੇ ਅੰਦਰ ਕਿੰਨਾ ਕੁਝ ਵਿਅਰਥ ਦਾ ਕਚਰਾ ਇਕੱਠਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਇਨਸਾਨ ਨੇ ਉਹ ਵੀ ਕਚਰਾ ਇਕੱਠਾ ਕੀਤਾ ਹੋਇਆ ਹੈ ਕਿ ਜਿਹੜਾ ਕਿ ਅੱਜ ਤੋਂ ਸਮਝ ਲਓ ਕਿ ਅੱਜ ਤੋਂ 15 ਸਾਲ ਪਹਿਲਾਂ ਕਿਸੇ ਨਾਲ ਝਗੜਾ ਹੋਇਆ ਹੈ, ਅੱਜ ਤੋਂ 20 ਸਾਲ ਪਹਿਲਾਂ ਕਿਸੇ ਨਾਲ ਬੁਰਾ ਕੋਈ ਸਲੂਕ ਤੁਹਾਡੇ ਨਾਲ ਕਿਸੇ ਨੇ ਬੁਰਾ ਕੀਤਾ ਹੈ, ਤਾਂ ਉਹ ਵੀ ਅੱਜ ਤੁਹਾਨੂੰ ਯਾਦ ਹੈ। ਇਹ ਕਚਰਾ ਨਹੀਂ ਤਾਂ ਹੋਰ ਕੀ ਹੈ? ਇਹ ਵਿਅਰਥ ਦੀਆਂ ਗੱਲਾਂ ਨਹੀਂ ਤਾਂ ਹੋਰ ਕੀ ਹੈ? ਇਸ ਕਰਕੇ ਬਹੁਤ ਵਿਅਰਥ ਅਗਰ ਦੇਖਿਆ ਜਾਵੇ, ਅਗਰ ਮੋਟੇ-ਮੋਟੇ ਲਫ਼ਜ਼ਾਂ 'ਚ ਕਹੀਏ ਤਾਂ ਇਨਸਾਨ ਨਫ਼ਰਤ ਕਰਦਾ ਹੈ, ਉਹ ਨਫ਼ਰਤ ਦਾ ਕਚਰਾ ਅੰਦਰ ਹੈ। ਇਨਸਾਨ ਕ੍ਰੋਧ ਕਰਦਾ ਹੈ, ਉਹ ਕ੍ਰੋਧ ਦਾ ਕਚਰਾ ਅੰਦਰ ਹੈ। ਇਨਸਾਨ ਹੋਰ ਬੁਰਾਈਆਂ ਕਰਦਾ ਹੈ ਜਾਂ ਹੋਰ ਇਨਸਾਨ ਦੇ ਅੰਦਰ, ਜਿਸ ਤਰ੍ਹਾਂ ਇੱਥੇ ਇੱਕ ਛੋਟੀ ਜਿਹੀ ਕਹਾਣੀ ਹੋਰ ਦੱਸਾਂਗੇ ਹਜ਼ਰਤ ਮੂਸਾ ਦੇ ਜੀਵਨ ਦੀ, ਫਿਰ ਥੋੜੀ ਗੱਲ ਹੋਰ ਕਲੀਅਰ ਹੋ ਜਾਏਗੀ, ਫਿਰ ਥੋੜੀ ਗੱਲ ਹੋਰ ਪਤਾ ਲੱਗ ਜਾਏਗੀ ਕਿ ਇੱਕ ਦਿਨ ਹਜ਼ਰਤ ਮੂਸਾ ਅਲੈਹਿਸਲਾਮ, ਯਾਨੀ ਮੂਸਾ ਖੁਦਾ ਦੇ ਪੈਗੰਬਰ, ਨਾਮ ਤੁਸੀਂ ਸੁਣਿਆ ਹੋਏਗਾ ਕਿ ਮੂਸਾ ਪੈਗੰਬਰ ਕਹਿੰਦੇ ਇੱਕ ਦਿਨ ਕੋਹੇ ਤੂਰ ਨੂੰ ਜਾ ਰਹੇ ਹੈ। ਕੋਹੇ ਤੂਰ ਇੱਕ ਪਰਬਤ ਹੈ ਜਿੱਥੇ ਕਹਿੰਦੇ ਮੂਸਾ ਅਲੈਹਿਸਲਾਮ ਨੂੰ ਝਲਕ ਮਿਲੀ ਸੀ ਰੱਬ ਦੀ, ਉਹਨੂੰ ਕੋਹੇ ਤੂਰ ਕਿਹਾ ਜਾਂਦਾ ਹੈ। ਇੱਕ ਦਿਨ ਮੂਸਾ ਕੋਹੇ ਤੂਰ ਨੂੰ ਆਪਣੇ ਘਰੋਂ ਜਾ ਰਹੇ ਹੈ, ਤਾਂ ਰਸਤੇ ਵਿੱਚ ਕੀ ਦੇਖਿਆ ਕਿ ਇੱਕ ਬਜ਼ੁਰਗ ਖੜਾ ਹੈ, ਬਜ਼ੁਰਗ ਖੜਾ ਹੈ। ਤਾਂ ਮੂਸਾ ਜਦੋਂ ਕੋਹੇ ਤੂਰ ਦੀ ਚੜ੍ਹਾਈ ਚੜ੍ਹਨ ਲੱਗੇ ਤਾਂ ਕੋਹੇ ਤੂਰ ਤੋਂ, ਪਰਬਤ ਤੋਂ ਪਹਿਲਾਂ ਹੀ ਇੱਕ ਬਜ਼ੁਰਗ ਖੜਾ ਹੈ। ਤਾਂ ਮੂਸਾ ਨੇ ਉਸ ਬਜ਼ੁਰਗ ਨੂੰ ਦੇਖਿਆ ਤਾਂ ਦੇਖ ਕੇ ਪੁੱਛਿਆ ਕਿ ਐ ਬਜ਼ੁਰਗ, ਤੂੰ ਕੌਣ ਹੈ? ਤਾਂ ਉਸ ਵੇਲੇ ਉਹ ਬਜ਼ੁਰਗ ਨੇ ਕੀ ਜਵਾਬ ਦਿੱਤਾ? ਕਹਿੰਦਾ, ਮੂਸਾ, ਮੈਂ ਸ਼ੈਤਾਨ ਹਾਂ, ਮੈਂ ਸ਼ੈਤਾਨ ਹਾਂ। ਜਦੋਂ ਇਨਸਾਨ ਰੱਬ ਦੀ ਤਰਫ ਜਾਂਦਾ ਹੈ, ਪਰਮਾਤਮਾ ਦੇ ਰਸਤੇ ਦੀ ਤਰਫ ਜਾਂਦਾ ਹੈ, ਤਾਂ ਮੈਂ ਉਹਦੇ ਰਸਤੇ 'ਚ ਰੁਕਾਵਟਾਂ ਖੜੀਆਂ ਕਰਨ ਵਾਸਤੇ, ਉਹਦੇ ਮਨ ਨੂੰ, ਉਹਦੀ ਸੁਰਤੀ ਨੂੰ, ਉਹਦੇ ਧਿਆਨ ਨੂੰ ਭਟਕਾਉਣ ਵਾਸਤੇ ਮੈਂ ਕਈ ਰੂਪ ਲੈ ਲੈਂਦਾ। ਮੈਂ ਕਈ ਤਰ੍ਹਾਂ ਨਾਲ ਉਹਨੂੰ ਭਰਮਾਉਣ ਦੀ ਕੋਸ਼ਿਸ਼ ਕਰਦਾ ਹਾਂ, ਉਹਨੂੰ ਰੱਬ ਤੋਂ ਦੂਰ ਲਿਜਾਣ ਦੀ ਕੋਸ਼ਿਸ਼ ਕਰਦਾ ਹਾਂ। ਮੈਂ ਉਹ ਸ਼ੈਤਾਨ ਹਾਂ। ਇਸ ਲਈ ਜਦੋਂ ਮੂਸਾ ਨੇ ਸੁਣਿਆ ਕਿ ਇਹ ਸ਼ੈਤਾਨ ਹੈ, ਤਾਂ ਮੂਸਾ ਨੇ ਕਿਹਾ, ਚਲੋ ਭਗਵਾਨ ਨਾਲ ਤਾਂ ਗੱਲ ਹੁੰਦੀ ਹੈ, ਅੱਜ ਸ਼ੈਤਾਨ ਨਾਲ ਗੱਲ ਕਰਨ ਦਾ ਵੀ ਮੌਕਾ ਮਿਲ ਗਿਆ। ਕਿਉਂਕਿ ਭਗਵਾਨ ਨਾਲ ਤਾਂ ਜਦੋਂ ਵੀ ਧਿਆਨ ਤੇ ਬਹਿੰਦੇ ਆ, ਬੰਦਗੀ ਤੇ ਬਹਿੰਦੇ ਆ, ਸੁਰਤੀ ਜੁੜਦੀ ਹੈ, ਭਗਵਾਨ ਨਾਲ ਤਾਂ ਗੱਲ ਹੋਈ ਜਾਂਦੀ ਹੈ, ਖੁਦਾ ਨਾਲ, ਰੱਬ ਨਾਲ ਤਾਂ ਗੱਲ ਹੋਈ ਜਾਂਦੀ ਹੈ। ਅੱਜ ਸ਼ੈਤਾਨ ਨਾਲ ਵੀ ਗੱਲ ਕਰਨ ਦਾ ਮੌਕਾ ਮਿਲ ਗਿਆ। ਤਾਂ ਮੂਸਾ ਨੇ ਕਿਹਾ ਕਿ ਐ ਸ਼ੈਤਾਨ, ਫਿਰ ਤੂੰ ਮੇਰੇ ਮਾਰਗ 'ਚ ਖੜਾ ਕੀ ਕਰ ਰਿਹਾ ਹੈ? ਤੂੰ ਮੇਰੇ ਮਾਰਗ 'ਚ, ਮੇਰੇ ਰਸਤੇ 'ਚ ਖੜਾ ਕੀ ਕਰ ਰਿਹਾ ਹੈ? ਤਾਂ ਉਸ ਵੇਲੇ ਸ਼ੈਤਾਨ ਕਹਿੰਦਾ ਕਿ ਮੈਂ ਤਾਂ ਬੜੀ ਕੋਸ਼ਿਸ਼ ਕਰ ਰਿਹਾ ਸੀ ਕਿ ਮੂਸਾ ਨੂੰ ਵੀ ਭਰਮਾ ਦੇਵਾਂ, ਮੂਸਾ ਨੂੰ ਵੀ ਭਟਕਾ ਦੇਵਾਂ, ਪਰ ਮੈਂ ਦੂਰੋਂ ਖੜਾ ਬੜਾ ਜ਼ੋਰ ਲਾ ਰਿਹਾ ਸੀ, ਪਰ ਮੈਂ ਦੇਖਿਆ ਮੂਸਾ ਤੇ ਕੋਈ ਅਸਰ ਨਹੀਂ ਹੋ ਰਿਹਾ। ਤਾਂ ਮੂਸਾ ਹੱਸੇ। ਇਹ ਪੁਆਇੰਟ ਪਹਿਲਾਂ ਯਾਦ ਰੱਖਣਾ, ਅੱਜ ਪੁਆਇੰਟ ਪਕੜਨੇ ਐ ਅਸੀਂ। ਇਹ ਹੁਣ ਮੂਸਾ ਦੀ ਕਹਾਣੀ ਦਾ ਪਹਿਲਾ ਪੁਆਇੰਟ ਯਾਦ ਰੱਖਣਾ ਕਿ ਜਦੋਂ ਸ਼ੈਤਾਨ ਨੇ ਕਿਹਾ ਕਿ ਮੈਂ ਦੂਰੋਂ ਤੈਨੂੰ ਆਂਦੇ ਨੂੰ ਦੇਖ ਰਿਹਾ ਸੀ ਮੂਸਾ, ਮੈਂ ਇੱਥੋਂ ਖੜੇ ਨੇ ਆਪਣੇ ਬੜੇ ਜੰਤਰ ਮੰਤਰ ਚਲਾਏ, ਯਾਨੀ ਬੜਾ ਜ਼ੋਰ ਲਾਇਆ ਕਿ ਮੂਸਾ ਦੇ ਧਿਆਨ ਨੂੰ ਭਟਕਾਵਾਂ, ਮੂਸਾ ਨੂੰ ਭਰਮਾ ਦੇਵਾਂ, ਮੂਸਾ ਨੂੰ ਭਰਮ ਚ ਪਾ ਦੇਵਾਂ, ਮੂਸਾ ਨੂੰ ਰੱਬ ਦੇ ਇਸ ਮਾਰਗ ਤੋਂ ਦੂਰ ਕਰ ਦੇਵਾਂ, ਪਰ ਮੈਂ ਦੇਖਿਆ ਮੂਸਾ ਤੇਰੇ ਤੇ ਅਸਰ ਨਹੀਂ ਹੋਇਆ। ਮੈਂ ਆਪ ਹੈਰਾਨ ਹਾਂ ਕਿ ਮੇਰੇ ਅਸਰ ਤੋਂ ਅੱਜ ਤੱਕ ਕੋਈ ਬਚ ਨਹੀਂ ਸਕਿਆ, ਪਰ ਮੂਸਾ ਤੇਰੇ ਤੇ ਅਸਰ ਕਿਉਂ ਨਹੀਂ ਹੋਇਆ? ਤਾਂ ਮੂਸਾ ਹੱਸੇ। ਹੁਣ ਜਿੱਦਾਂ ਦੱਸਿਆ ਪਹਿਲਾ ਪੁਆਇੰਟ, ਮੂਸਾ ਹੱਸੇ, ਕਹਿੰਦੇ ਸ਼ੈਤਾਨ, ਤੇਰਾ ਅਸਰ, ਤੇਰੀਆਂ ਸ਼ੈਤਾਨੀਆਂ ਦਾ ਅਸਰ, ਤੇਰੀਆਂ ਬੁਰਾਈਆਂ ਦਾ ਅਸਰ ਉਸ ਇਨਸਾਨ ਦੇ ਉੱਪਰ ਹੁੰਦਾ ਹੈ। ਹੁਣ ਇਨਸਾਨ ਕਹਿ ਰਹੇ, ਇਹਦੇ ਚ ਔਰਤ ਵੀ ਆਉਂਦੇ ਹੈ, ਮਰਦ ਵੀ ਆਉਂਦੇ। ਇਨਸਾਨ ਦਾ ਮਤਲਬ ਇਹ ਨਹੀਂ ਕਿ ਬੰਦੇ ਦੀ ਗੱਲ ਕਰ ਰਹੇ ਮੂਸਾ, ਕਿਉਂਕਿ ਕਈ ਵਾਰ ਸੋਚੋ ਕਿ ਕੋਈ ਔਰਤ ਸੋਚੇ ਤਾਂ ਬੰਦਿਆਂ ਨੂੰ ਕਿਹਾ, ਸਾਨੂੰ ਤਾਂ ਕਿਹਾ ਹੀ ਨਹੀਂ। ਜਾਂ ਕੋਈ ਬਜ਼ੁਰਗ ਸੋਚੇ ਇਨਸਾਨ ਦੀ ਗੱਲ ਕੀਤੀ ਹੈ, ਅਸੀਂ ਤਾਂ ਸਿਆਣੇ ਹੈ ਭਾਈ, ਇਹ ਤਾਂ ਨੌਜਵਾਨਾਂ ਦੀ ਗੱਲ ਕੀਤੀ ਹੈ। ਜਾਂ ਕਈ ਵਾਰ ਬੱਚਾ ਸੋਚੇ ਇਹ ਤਾਂ ਬੜਿਆਂ ਦੀ ਗੱਲ ਕੀਤੀ, ਅਸੀਂ ਤਾਂ ਬੱਚੇ ਹਾਂ। ਪਰ ਜਦੋਂ ਇਨਸਾਨ ਕਿਹਾ ਤਾਂ ਇਨਸਾਨੀਅਤ ਵਿੱਚ ਔਰਤ, ਮਰਦ, ਛੋਟਾ, ਬੜਾ ਸਾਰੇ ਆ ਜਾਂਦੇ ਹੈ। ਇਸ ਲਈ ਜਦੋਂ ਸ਼ੈਤਾਨ ਨੇ ਕਿਹਾ ਤੇਰੇ ਤੇ ਅਸਰ ਕਿਉਂ ਨਹੀਂ ਹੋਇਆ ਮੇਰੀ ਸ਼ੈਤਾਨੀ ਦਾ, ਐ ਮੂਸਾ ਮੈਂ ਖੁਦ ਹੈਰਾਨ ਹਾਂ, ਇਸ ਲਈ ਮੈਂ ਤੇਰੇ ਸਾਹਮਣੇ ਆਇਆ ਜਾਣਨ ਵਾਸਤੇ ਕਿ ਮੈਂ ਇੰਨਾ ਜ਼ੋਰ ਲਾਇਆ ਤੈਨੂੰ ਭਰਮਾਉਣ ਵਾਸਤੇ, ਤੈਨੂੰ ਰੱਬ ਦੇ ਰਸਤੇ ਤੋਂ ਭਟਕਾਉਣ ਵਾਸਤੇ, ਐ ਮੂਸਾ ਤੇਰੇ ਤੇ ਅਸਰ ਕਿਉਂ ਨਹੀਂ ਹੋਇਆ? ਤਾਂ ਮੂਸਾ ਨੇ ਹੱਸ ਕੇ ਜਵਾਬ ਦਿੱਤਾ। ਮੂਸਾ ਕਹਿੰਦੇ, ਐ ਸ਼ੈਤਾਨ, ਤੇਰਾ ਅਸਰ ਉਹਨਾਂ ਤੇ, ਉਹਨਾਂ ਇਨਸਾਨਾਂ ਤੇ ਹੁੰਦਾ ਹੈ। ਤੇਰੇ ਭਰਮਾਣ ਦਾ, ਤੇਰੀਆਂ ਸ਼ੈਤਾਨੀਆਂ ਦਾ, ਤੇਰੇ ਭਟਕਾਣ ਦਾ ਅਸਰ ਉਹਨਾਂ ਇਨਸਾਨਾਂ ਤੇ ਹੁੰਦਾ ਹੈ ਜਿਨ੍ਹਾਂ ਦੇ ਅੰਦਰ ਦੁਨੀਆ ਦੀ ਮੁਹੱਬਤ ਹੋਵੇ। ਔਰ ਮੇਰੇ ਤੇ ਅਸਰ ਕਿਉਂ ਨਹੀਂ ਹੋਇਆ? ਕਿਉਂਕਿ ਮੇਰੇ ਹਿਰਦੇ 'ਚ ਉਹ ਮੇਰੇ ਖੁਦਾ ਦੀ, ਮੇਰੇ ਪ੍ਰਮਾਤਮਾ ਦੀ, ਮੇਰੇ ਪ੍ਰਭੂ ਦੀ ਮੁਹੱਬਤ ਹੈ। ਮੇਰੇ ਹਿਰਦੇ 'ਚ ਦੁਨੀਆ ਹੈ ਹੀ ਨਹੀਂ। ਔਰ ਜਿੱਥੇ ਦੁਨੀਆ ਹੀ ਨਾ ਹੋਵੇ, ਉੱਥੇ ਤੇਰੀ ਸ਼ੈਤਾਨੀ ਦਾ ਅਸਰ ਹੋ ਹੀ ਨਹੀਂ ਸਕਦਾ। ਸਮਝਣਾ ਜ਼ਰਾ ਸਾਰੇ ਜੀ। ਇਸ ਲਈ ਕਹਿੰਦੇ ਮੁਹੱਬਤ ਵੀ ਕਰਨੀ ਤਾਂ ਆਪਣੇ ਉਸ ਮਾਲਿਕ ਨਾਲ। ਤਾਂ ਹੀ ਤਾਂ ਇੱਕ ਸ਼ੇਰ ਦੱਸਣਾ ਚਾਹਾਂਗੇ, ਇੱਕ ਸ਼ੇਰ ਦੱਸਣਾ ਚਾਹਾਂਗੇ ਕਿ हम अपना अंदाज सबसे जुदा रखते हैं। ਲੋਕਾਂ ਦੇ ਅੰਦਾਜ਼ ਆਪਣੇ ਹੋਣਗੇ। ਕੋਈ ਕਹੇਗਾ ਮੇਰਾ ਆ ਅੰਦਾਜ਼ ਹੈ, ਮੇਰਾ ਆ ਢੰਗ ਹੈ, ਮੇਰਾ ਆ ਤਰੀਕਾ ਹੈ, ਮੈਂ ਇਦਾਂ ਕਰਦਾ ਹਾਂ, ਮੈਂ ਉਦਾਂ ਕਰਦਾ, ਕਿਉਂਕਿ ਦੁਨੀਆ ਤੇ ਸਾਰਿਆਂ ਦੇ ਅੰਦਾਜ਼ ਆਪਣੇ ਆਪਣੇ। ਕਹਿੰਦੇ ਅੰਦਾਜ਼ ਆਪਣਾ ਆਪਣਾ, ਹਰੇਕ ਦਾ ਆਪਣਾ ਆਪਣਾ ਢੰਗ ਹੈ, ਆਪਣਾ ਆਪਣਾ ਇੱਕ ਤਰੀਕਾ ਹੈ। ਪਹਿਰਾਵੇ ਦਾ ਤਰੀਕਾ, ਉੱਠਣ ਬੈਠਣ ਦਾ ਤਰੀਕਾ, ਬੋਲ ਚਾਲ ਦਾ ਤਰੀਕਾ, ਖਾਣ ਪੀਣ ਦਾ ਤਰੀਕਾ, ਰਹਿਣ ਸਹਿਣ ਦਾ ਤਰੀਕਾ। ਇਸੇ ਲਈ ਤਾਂ ਕਈ ਵਾਰ ਬੰਦਾ ਕਿਸੇ ਨੂੰ ਤੁਰਦੇ ਜਾਂਦੇ ਦੇਖ ਕੇ ਪਹਿਚਾਣ ਲੈਂਦਾ ਫਲਾਨਾ ਬੰਦਾ ਹਨੇਰੇ 'ਚ ਤੁਰਿਆ ਜਾ ਰਿਹਾ, ਕਿਉਂਕਿ ਚਾਲ ਤੋਂ ਵੀ ਪਤਾ ਲੱਗ ਜਾਂਦਾ ਕੌਣ ਹੈ। ਹੁੰਦਾ ਕਿ ਨਹੀਂ ਕਦੀ ਕਿ ਤੁਹਾਨੂੰ ਫੇਸ ਨਾ ਵੀ ਦਿਸੇ, ਤੁਸੀਂ ਪਿੱਛੋਂ ਚਾਲ ਦੇਖ ਕੇ ਦੱਸ ਦਿੰਦੇ ਹੋ ਫਲਾਨਾ ਆਦਮੀ ਤੁਰਿਆ ਜਾ ਰਿਹਾ, ਕਿਉਂਕਿ ਹਰੇਕ ਦਾ ਇੱਕ ਆਪਣਾ ਢੰਗ ਹੈ, ਇੱਕ ਤਰੀਕਾ ਹੈ, ਇੱਕ ਅੰਦਾਜ਼ ਹੈ। ਅੰਦਾਜ਼ ਦਾ ਮਤਲਬ ਢੰਗ, ਤਰੀਕਾ। ਇਸ ਲਈ ਅਸੀਂ ਆਪਣੇ ਬਾਰੇ ਦੱਸ ਰਹੇ ਹਾਂ ਕਿ हम अपना अंदाज सबसे जुदा रखते हैं, हम अपना अंदाज सबसे जुदा रखते हैं। ਹੁਣ ਕਿਉਂ ਹੈ ਸਭ ਤੋਂ ਜੁਦਾ ਸਾਡਾ ਅੰਦਾਜ਼? ਇਹ ਅਗਲੀ ਲਾਈਨ 'ਚ ਜਰਾ ਸਮਝ ਲੈਣਾ। हम अपना अंदाज सबसे जुदा रखते हैं, अरे हम तो महबूब भी महबूबे खुदा रखते हैं। ਸਾਡਾ ਅੰਦਾਜ਼ ਹੀ ਅਲੱਗ ਹੈ, ਕਿਉਂਕਿ ਕੋਈ ਕਿਸੇ ਨਾਲ ਪ੍ਰੇਮ ਕਰਦਾ, ਕੋਈ ਕਿਸੇ ਨਾਲ, ਪਰ ਅਸੀਂ ਤਾਂ ਆਪਣਾ ਮਹਿਬੂਬ ਵੀ ਮਹਿਬੂਬੇ ਖੁਦਾ, ਮਾਲਕਾਂ ਦੀ ਗੱਲ ਕਰ ਰਹੇ ਹਾਂ। ਇਹ ਤਾਂ ਮਹਿਬੂਬ ਵੀ ਉਹਨੂੰ ਬਣਾਇਆ ਜਿਹਨੂੰ ਖੁਦਾ ਵੀ ਮੁਹੱਬਤ ਕਰਦਾ ਹੈ। ਅੰਦਾਜ਼ ਹੋ ਗਿਆ ਕਿ ਨਹੀਂ ਅਲੱਗ?